ਸਾਚ ਕੰਦਰ ਸਿੰਘ ਮਲੂਕਾ ਤੁਹਾਡੇ ਧੜੇ ਨੂੰ ਛੱਡ ਕੇ ਸੁਖਬੀਰ ਸਿੰਘ ਬਾਦਲ ਦੇ ਧੜੇ ਤੇ ਚਲੇ ਗਏ। ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਬ ਮਲੂਕਾ ਸਾਹਿਬ ਪਿਛਲੇ ਅਕਤੂਬਰ ਮਹੀਨੇ ਦੇ ਆਪਣੇ ਘਰ ਚ ਬੈਠੇ ਨੇ। ਸਾਡੇ ਕਿਸੇ ਮੀਟਿੰਗ ਚ ਨਹੀਂ ਆਏ। ਭਰਤੀ ਕਮੇਟੀ ਨੇ 18 ਮਾਰਚ ਤੋਂ ਕੰਮ ਸ਼ੁਰੂ ਕੀਤਾ ਤੇ ਨਾ ਹੀ ਉਹਨਾਂ ਨੇ ਕੋਈ ਭਰਤੀ ਦੀ ਕਾਪੀ ਲਈ ਤੇ ਨਾ ਹੀ ਭਰਤੀ ਦਾ ਕੰਮ ਸ਼ੁਰੂ ਕੀਤਾ ਸੀ। ਇਸ ਕਰਕੇ ਉਹਨਾਂ ਨੇ ਫੈਸਲਾ ਲਿਆ ਸੁਖਬੀਰ ਸਿੰਘ ਬਾਦਲ ਦਾ ਜਾਣ ਦਾ। ਇਹ ਉਹਨਾਂ ਦਾ ਆਪਣਾ ਨਿੱਜੀ ਫੈਸਲਾ। ਉਹ ਵਸਦੇ ਰਹੇ ਬਾਦਲ ਦੇ ਤਰੱਕੀਆਂ ਮੰਨਣ। ਸਾਡੀ ਉਹਨਾਂ ਨੂੰ ਸ਼ੁਭ ਕਾਮਨਾ ਹੈ। ਇੱਕ ਦੂਸਰਾ ਮੈਂ ਬੇਨਤੀ ਕਰਾਂ ਕਿ ਸ਼੍ਰੋਮਣੀ ਅਕਾਲੀ ਦਲ ਚੋਂ ਮਲੂਕਾ ਸਾਹਿਬ ਨੂੰ ਕੱਢਿਆ ਕਿਉਂ ਗਿਆ ਸੀ ਸਾਬਕਾ ਵੀਰ ਸਿੰਘ ਬਾਦਲ ਨੂੰ ਮੇਰਾ ਸਵਾਲ ਹੈ ਕਿ ਤੁਸੀਂ ਇਸ ਕਰਕੇ ਪਾਰਟੀ ਚੋਂ ਕੱਢਿਆ ਸੀ ਕਿਉਂਕਿ ਉਹਨਾਂ ਦੇ ਬੱਚੇ ਬੀਜੇਪੀ ਚਲੇ ਗਏ ਸੀ ਤੇ ਤਾਂ ਤੁਸੀਂ ਉਹਨਾਂ ਨੂੰ ਪਾਰਟੀ ਚੋਂ ਕੱਢਤਾ ਸੀ ਮੇਰਾ ਅੱਜ ਤੁਹਾਨੂੰ ਸਵਾਲ ਹੈ ਕਿ ਤੁਸੀਂ ਹਮੇਸ਼ਾ ਦੂਜਿਆਂ ਤੇ ਦੋਸ਼ ਲਾਉਂਦੇ ਹੋ ਕਿ ਫੁਲਾਣੇ ਆਰਐਸਐਸ ਨਾਲ ਮਿਲ ਕੇ ਫੁਲਾਣੇ ਬੀਜੇਪੀ ਨਾਲ ਮਿਲ ਕੇ ਅੱਜ ਵੀ ਉਹਨਾਂ ਦੇ ਬੱਚੇ ਜਿਹੜੇ ਉਹ ਬੀਜੇਪੀ ਚ ਬੈਠੇ ਹੈ ਅੱਜ ਤੁਸੀਂ ਉਹਨਾਂ ਨੂੰ ਨਾਲ ਲਿਆ ਹੈ ਕਿ ਕੀ ਅੱਜ ਤੁਸੀਂ ਵੀ ਆਰਐਸਐਸ ਦੇ ਥੱਲੇ ਆ ਗਏ ਅੱਜ ਕੀ ਆਰਐਸਐਸ ਤੇ ਬੀਜੇਪੀ ਦੇ ਜਿਹੜੇ ਤੁਸੀਂ ਸਵਾਲ ਖੜੇ ਕਰਦੇ ਸੀ ਕਿ ਤਖਤਾਂ ਤੇ ਕਬਜ਼ੇ ਕਰਵਾ ਰਹੀ ਹੈ ਕੀ ਅੱਜ ਉਹ ਗੱਲ ਹੁਣ ਪਿੱਛੇ हट ਗਈ ਹੈ ਇਹ ਇਹ ਕਿਸ ਕਿਸਮ ਦੇ ਤੁਸੀਂ ਇੱਕ ਦੂਸਰੇ ਲੋਕਾਂ ਦੇ ਉੱਤੇ ਦੋਸ਼ ਲਾਉਨੇ ਹੋ ਤੇ ਜਿਹੜੇ ਅੱਜ ਤੁਹਾਨੂੰ ਖੁਦ ਨੂੰ ਜਵਾਬ ਦੇਣਾ ਪੈਗਾ ਕਿ ਅੱਜ ਉਹਨਾਂ ਦੇ ਬੀਜੇਪੀ ਦੇ ਵਿੱਚ ਬੈਠੇ ਹੋਣ ਦੇ ਬਾਵਜੂਦ ਤੁਸੀਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਕਬਜ਼ਾ ਕੇ ਰੱਖਿਆ ਹੋਇਆ ਹੈ ਸ਼੍ਰੋਮਣੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ ਭਰਤੀ ਕਰਕੇ ਤੁਸੀਂ ਆਪੇ ਬਣੇ ਪ੍ਰਧਾਨ ਹੋ ਤੇ ਆਪੇ ਹੀ ਤੁਸੀਂ ਫੈਸਲੇ ਲੈ ਰਹੇ ਹੋ ਇਸ ਕਰਕੇ ਮੈਂ ਸਮਝਦਾ ਕਿ ਅੱਜ ਪੰਜਾਬ ਦੀ ਜਨਤਾ ਨੂੰ ਜਵਾਬ ਦੇਣਾ ਪੈਣਾ ਹੈ ਕਿ ਜਦੋਂ ਤੁਸੀਂ ਪਾਰਟੀ ਤੋਂ ਕੱਢਿਆ ਸੀ ਉਦੋਂ ਬੀਜੇਪੀ ਦੇ ਵਿੱਚ ਸਬੰਧ ਹੋਣ ਕਰਕੇ ਕੱਢਿਆ ਸੀ ਅੱਜ ਉਹ ਬੀਜੇਪੀ ਨਾਲ ਸਬੰਧ ਟੁੱਟੇ ਤੇ ਜੁੜੇ ਇਹ ਮੇਰਾ ਗੱਲ ਹੈ ਕਿ ਤੁਹਾਨੂੰ ਜਵਾਬ ਦੇਣਾ ਪੈਣਾ ਹੈ ਮਲੂਕਾ ਸਾਹਿਬ ਨੂੰ ਸਾਡੀਆਂ ਸ਼ੁਕਾ ਬਨਾਵਾ ਇਸ ਕਰਕੇ ਮੀਡੀਆ ਨੂੰ ਬੇਨਤੀ ਹੈ ਕਿ ਉਹ ਬੜੀ ਦੇਰ ਦੇ ਘਰ ਚ ਬੈਠੇ ਸਨ ਇਸ ਚੀਜ਼ ਨੂੰ ਜ਼ਰੂਰ ਖੋਖਲਣ ਤੇ ਭਰਤੀ ਦਾ ਕੰਮ ਉਹਨੇ ਸ਼ੁਰੂ ਨਹੀਂ ਕੀਤਾ ਸਾਕ ਸਕੰਦਰ ਸਿੰਘ ਮਲੂਕਾ ਤੁਹਾਡੇ ਧੜੇ ਨੂੰ ਛੱਡ ਕੇ ਸੁਖਬੀਰ ਸਿੰਘ ਬਾਦਲ ਦੇ ਧੜੇ ਤੇ ਚਲੇ ਗਏ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਭ ਮਲੂਕਾ ਸਾਹਿਬ ਪਿਛਲੇ ਅਕਤੂਬਰ ਮਹੀਨੇ ਦੇ ਆਪਣੇ ਘਰ ਚ ਬੈਠੇ ਨੇ ਸਾਡੇ ਕਿਸੇ ਮੀਟਿੰਗ ਚ ਨਹੀਂ ਆਏ ਭਰਤੀ ਕਮੇਟੀ ਨੇ 18 ਮਾਰਚ ਤੋਂ ਕੰਮ ਸ਼ੁਰੂ ਕੀਤਾ ਤੇ ਨਾ ਹੀ ਉਹਨਾਂ ਨੇ ਕੋਈ ਭਰਤੀ ਦੀ ਕਾਪੀ ਲਈ ਤੇ ਨਾ ਹੀ ਭਰਤੀ ਦਾ ਕੰਮ ਸ਼ੁਰੂ ਕੀਤਾ ਸੀ ਇਸ ਕਰਕੇ ਉਹਨਾਂ ਨੇ ਫੈਸਲਾ ਲਿਆ ਸੁਖਵੀਰ ਸਿੰਘ ਬਾਦਲ ਦਾ ਜਾਣ ਦਾ ਇਹ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਵਸਦੇ ਰਹਿਣ ਬਾਦਲ ਰਹਿਣ ਤਰੱਕੀਆਂ ਮੰਨਣ ਸਾਡੀ ਉਹਨਾਂ ਨੂੰ ਸ਼ੁਭ ਕਾਮਨਾ ਇੱਕ ਦੂਸਰਾ ਮੈਂ ਬੇਨਤੀ ਕਰਾਂ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਮਲੂਕਾ ਸਾਹਿਬ ਨੂੰ ਕੱਢਿਆ ਕਿਉਂ ਗਿਆ ਸੀ 720 ਸਿੰਘ ਬਾਦਲ ਨੂੰ ਮੇਰਾ ਸਵਾਲ ਹੈ ਕਿ ਤੁਸੀਂ ਇਸ ਕਰਕੇ ਪਾਰਟੀ ਤੋਂ ਕੱਢਿਆ ਸੀ ਕਿਉਂਕਿ ਉਹਨਾਂ ਦੇ ਬੱਚੇ ਬੀਜੇਪੀ ਚਲੇ ਗਏ ਸੀ ਤੇ ਤਾਂ ਤੁਸੀਂ ਉਹਨਾਂ ਨੂੰ ਪਾਰਟੀ ਤੋਂ ਕੱਢਤਾ ਸੀ ਮੇਰਾ ਅੱਜ ਤੁਹਾਨੂੰ ਸਵਾਲ ਹੈ ਕਿ ਤੁਸੀਂ ਹਮੇਸ਼ਾ ਦੂਜਿਆਂ ਤੇ ਦੋਸ਼ ਲਾਉਂਦੇ ਹੋ ਕਿ ਫੁਲਾਣੇ ਆਰਐਸਐਸ ਨਾਲ ਮਿਲ ਕੇ ਫੁਲਾਣੇ ਬੀਜੇਪੀ ਨਾਲ ਮਿਲ ਕੇ ਅੱਜ ਵੀ ਉਹਨਾਂ ਦੇ ਬੱਚੇ ਜਿਹੜੇ ਉਹ ਬੀਜੇਪੀ ਚ ਬੈਠੇ ਹੈ ਅੱਜ ਤੁਸੀਂ ਉਹਨਾਂ ਨੂੰ ਨਾਲ ਲਿਆ ਹੈ ਕਿ ਕੀ ਅੱਜ ਤੁਸੀਂ ਵੀ ਆਰਐਸਐਸ ਦੇ ਥੱਲੇ ਆ ਗਏ ਅੱਜ ਕੀ ਆਰਐਸਐਸ ਤੇ ਭਾਜਪਾ ਦੇ ਜਿਹੜੇ ਤੁਸੀਂ ਸਵਾਲ ਖੜੇ ਕਰਦੇ ਸੀ ਕਿ ਤਖਤਾਂ ਤੇ ਕਾਜੇ ਕਰਵਾ ਰਹੀ ਹੈ ਕੀ ਅੱਜ ਉਹ ਗੱਲ ਹੁਣ ਪਿੱਛੇ हट ਗਈ ਹੈ ਇਹ ਇਹ ਕਿਸ ਕਿਸਮ ਦੇ ਤੁਸੀਂ ਇੱਕ ਦੂਸਰੇ ਲੋਕਾਂ ਦੇ ਉੱਤੇ ਦੋਸ਼ ਲਾਉਨੇ ਹੋ ਤੇ ਜਿਹੜੇ ਅੱਜ ਤੁਹਾਨੂੰ ਖੁਦ ਨੂੰ ਜਵਾਬ ਦੇਣਾ ਪੈਗਾ ਕਿ ਅੱਜ ਉਹਨਾਂ ਦੇ ਭਾਜਪਾ ਦੇ ਵਿੱਚ ਬੈਠੇ ਹੋਣ ਦੇ ਬਾਵਜੂਦ ਤੁਸੀਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਕਬਜ਼ਾ ਕੇ ਰੱਖਿਆ ਹੋਇਆ ਹੈ ਸ਼੍ਰੋਮ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ ਭਰਤੀ ਕਰਕੇ ਤੁਸੀਂ ਆਪੇ ਬਣੇ ਪ੍ਰਧਾਨ ਹੋ ਤੇ ਆਪੇ ਹੀ ਤੁਸੀਂ ਫੈਸਲੇ ਲੈ ਰਹੇ ਹੋ ਇਸ ਕਰਕੇ ਮੈਨੂੰ ਲੱਗਦਾ ਕਿ ਅੱਜ ਪੰਜਾਬ ਦੀ ਜਨਤਾ ਨੂੰ ਜਵਾਬ ਦੇਣਾ ਪੈਣਾ ਹੈ ਕਿ ਜਦੋਂ ਤੁਸੀਂ ਪਾਰਟੀ ਤੋਂ ਕੱਢਿਆ ਸੀ ਉਦੋਂ ਬੀਜੇਪੀ ਦੇ ਵਿੱਚ ਸਬੰਧ ਹੋਣ ਕਰਕੇ ਕੱਢਿਆ ਸੀ ਅੱਜ ਉਹ ਬੀਜੇਪੀ ਨਾਲ ਸਬੰਧ ਟੁੱਟੇ ਤੇ ਜੁੜੇ ਇਹ ਮੇਰਾ ਖਿਆਲ ਹੈ ਕਿ ਤੁਹਾਨੂੰ ਜਵਾਬ ਦੇਣਾ ਪੈਣਾ ਮਲੂਕਾ ਸਾਹਿਬ ਨੂੰ ਸਾਡੀਆਂ ਸ਼ੁਭਕਾਮਨਾਵਾਂ ਇਸ ਕਰਕੇ ਮੀਡੀਆ ਨੂੰ ਬੇਨਤੀ ਹੈ ਕਿ ਉਹ ਬੜੀ ਦੇਰ ਦੇ ਘਰ ਚ ਬੈਠੇ ਸਨ ਇਸ ਚੀਜ਼ ਨੂੰ ਜ਼ਰੂਰ ਖੋਗਲਣ ਤੇ ਭਰਤੀ ਦਾ ਕੰਮ ਉਹਨਾਂ ਨੇ ਸ਼ੁਰੂ ਨਹੀਂ ਕੀਤਾ